Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰਬਾਣੀ ਦਾ ਫਰਮਾਨ ਹੈ ਕਿ ਸਤਿਗੁਰ ਖੋਟਿਓਂ ਖਰੇ ਕਰੇ, ਭਾਵ ਸਤਿਗੁਰ ਖੋਟੇ ਤੋਂ ਖੋਟੇ ਮਨੁੱਖ ਨੂੰ, ਭਾਵ ਮਾੜੇ ਕਰਮ ਕਰਨ ਵਾਲੇ ਨੂੰ ਵੀ ਚੰਗੇ ਕਰਮ ਕਰਨ ਲਾ ਦਿੰਦਾ ਹੈ। ਇਹੀ ਸਤਿਗੁਰੂ ਦੀ ਵਡਿਆਈ ਹੈ ਕਿ ਉਹ ਮਨੁੱਖ ਦੀ ਬਿਰਤੀ ਜਿਹੜੀ ਹੋਰ ਕਿਸੇ ਸਾਧਨ ਨਾਲ ਮਨੁੱਖ ਆਪ ਵੀ ਚਾਵੇ ਤਾਂ ਵੀ ਨਹੀਂ ਬਦਲਦੀ, ਪਰ ਸਤਿਗੁਰੂ ਇਸ ਬਿਰਤੀ ਨੂੰ ਆਪਣੇ ਸ਼ਬਦ ਦੀ ਪ੍ਰੀਤੀ ਵਿੱਚ ਪਾ ਮਨੁੱਖ ਦੇ ਮਨ ਦੀ ਬਿਰਤੀ ਨੂੰ ਆਸਾਨੀ ਨਾਲ ਉਸ ਕਾਦਰ ਦੇ ਕਰਨਹਾਰ ਨਾਲ ਜੋੜ ਦਿੰਦੇ ਹਨ। ਸਾਡੀ Guru Nanak Dev Ji ਦੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭੂਮੀਆ ਚੋਰ ਸੀ ਜਿਹੜਾ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਚੋਰੀ ਕਰਦਾ ਸੀ। ਚੋਰ ਵੀ ਅਜਿਹਾ ਕਿ ਇਕੱਲਾ ਆਪ ਹੀ ਨਹੀਂ, ਅੱਗੇ ਬੰਦੇ ਰੱਖੇ ਹੋਏ ਸਨ ਜਿਨ੍ਹਾਂ ਤੋਂ ਚੋਰੀਆਂ ਕਰਵਾ ਕੇ ਉਹਨਾਂ ਨੂੰ ਹਿੱਸਾ ਦਿੰਦਾ ਸੀ। ਕੰਮ ਚਾਹੇ ਚੋਰੀ ਦਾ ਸੀ, ਪਰ ਇਲਾਕੇ ਦੇ ਲੋਕ ਇਸ ਨੂੰ ਬੜਾ ਸਤਪੁਰਸ਼ ਸਮਝਦੇ ਸਨ, ਕਿਉਂਕਿ ਅੱਠੇ ਪਹਿਰ ਇਸ ਦੇ ਘਰ ਲੰਗਰ ਚੱਲਦਾ ਰਹਿੰਦਾ ਸੀ। ਪਿੰਡ ਵਿੱਚ ਆਉਣ ਵਾਲਾ ਹਰ ਸਾਧੂ ਸੰਤ ਭਾਈ ਭੂਮੀਏ ਦੇ ਘਰ ਪ੍ਰਸ਼ਾਦਾ ਛਕਦਾ। ਪਿੰਡ ਵਾਲਿਆਂ ਨੂੰ ਇਸ ਨੇ ਕਹਿ ਰੱਖਿਆ ਸੀ ਕਿ ਕੋਈ ਵੀ ਸਾਧੂ ਸੰਤ ਆਏ, ਉਸ ਨੂੰ ਕਿਸੇ ਨੇ ਵੀ ਆਪਣੇ ਘਰ ਨਹੀਂ ਬਿਠਾਉਣਾ, ਸਗੋਂ ਮੇਰੇ ਕੋਲ ਭੇਜਣਾ ਹੈ। ਇਲਾਕੇ ਦੇ ਲੋਕ ਇਸ ਤੋਂ ਡਰਦੇ ਵੀ ਸਨ। ਜਿਨ ਮਨ ਹੋਰ ਮੁਖ ਹੋਰ ਵਾਲੀ ਬਿਰਤੀ ਭਾਈ ਭੂਮੀਏ ਦੇ ਸੀ। ਜਦ ਇਸ ਨਗਰ ਵਿੱਚ Guru Nanak Dev Ji ਆਏ ਤਾਂ ਨਗਰ ਵਾਲਿਆਂ ਨੇ ਗੁਰੂ ਸਾਹਿਬ ਨੂੰ ਭੂਮੀਏ ਦੇ ਘਰ ਭੇਜ ਦਿੱਤਾ। ਭੂਮੀਏ ਨੇ ਗੁਰੂ ਸਾਹਿਬ ਦੀ ਚੰਗੀ ਆਓ ਭਗਤ ਕੀਤੀ ਅਤੇ ਪ੍ਰਸ਼ਾਦਾ ਗੁਰੂ ਕੇ ਹਜ਼ੂਰ ਲਿਆਂਦਾ। ਗੁਰੂ ਸਾਹਿਬ ਨੇ ਕਿਹਾ, ਭਾਈ ਭੂਮੀਆ, ਪ੍ਰਸ਼ਾਦਾ ਅਸੀਂ ਫਿਰ ਛਕਾਂਗੇ, ਪਹਿਲਾਂ ਦੱਸ ਤੂੰ ਕੀ ਕਿਰਤ ਕਰਦਾ ਹੈ? ਇਹ ਸੁਣ ਭਾਈ ਭੂਮੀਆ ਕੰਬ ਗਿਆ। ਪਹਿਲੇ ਤਾਂ ਝੂਠ ਬੋਲਣ ਲੱਗਾ, ਪਰ ਗੁਰੂ ਸਾਹਿਬ ਦੀ ਅਦੁੱਤੀ ਸ਼ਖਸੀਅਤ ਅਤੇ ਸੋਹਣੀ ਮੂਰਤ ਦੇਖ ਕੇ, ਜਿਹੜੀ ਇੱਕ ਵੱਖਰਾ ਪ੍ਰਭਾਵ ਪਾਉਂਦੀ ਸੀ ਅਤੇ ਜੋ ਮਨ ਨੂੰ ਇੱਕ ਸੁੱਖ ਜਿਹਾ ਮਿਲਦਾ ਸੀ, ਦਰਸ਼ਨ ਕੀਤਿਆਂ ਅੰਦਰ ਠੰਡ ਜਿਹੀ ਪੈਂਦੀ ਸੀ। ਇਸ ਅਗੰਮੀ ਖਿੱਚ ਨੇ ਭਾਈ ਭੂਮੀਏ ਨੂੰ ਝੂਠ ਨਾ ਬੋਲਣ ਦਿੱਤਾ ਅਤੇ ਹੱਥ ਜੋੜ ਕੇ ਕਹਿਣ ਲੱਗਾ, ਸਾਈਂ ਜੀਓ, ਚੋਰੀਆਂ ਕਰਦਾ ਹਾਂ। ਗੁਰੂ ਸਾਹਿਬ ਨੇ ਕਿਹਾ, ਤੇਰੀ ਕਿਰਤ ਸ਼ੁੱਧ ਨਹੀਂ ਹੈ, ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਭਾਈ ਭੂਮੀਏ ਨੇ ਬੇਨਤੀ ਕੀਤੀ ਕਿ ਚਾਹੇ ਮੈਂ ਚੋਰੀਆਂ ਕਰਦਾ ਹਾਂ, ਪਰ ਨਾਲ ਦੀ ਨਾਲ ਪੁੰਨ ਵੀ ਤਾਂ ਕਰਦਾ ਹਾਂ। ਅੱਠੇ ਪਹਿਰ ਮੇਰੇ ਘਰ ਲੰਗਰ ਚੱਲਦਾ ਰਹਿੰਦਾ ਹੈ। ਇਹ ਚੋਰੀਆਂ ਮੈਂ ਇਸ ਬਰਕਤ ਨੂੰ ਚਲਾਉਣ ਲਈ ਹੀ ਕਰਦਾ ਹਾਂ। ਗੁਰੂ ਸਾਹਿਬ ਨੇ ਫਰਮਾਇਆ, ਇੱਕ ਤੋਂ ਖੋਹ ਕੇ ਉਸ ਨੂੰ ਦੁਖੀ ਕਰ ਦੂਜੇ ਨੂੰ ਦੇਣਾ ਕੋਈ ਪੁੰਨ ਨਹੀਂ ਹੁੰਦਾ। ਪੁੰਨ ਤਾਂ ਆਪਣੀ ਕੀਤੀ ਕਾਲ ਕਮਾਈ ਚੋਂ ਕੀਤੀ ਸੇਵਾ ਨਾਲ ਹੀ ਮਿਲਦਾ ਹੈ। ਤਾਂ ਭੂਮੀਏ ਨੇ ਕਿਹਾ, ਗੁਰੂ ਜੀ, ਮੇਰੇ ਘਰ ਅੱਗੋਂ ਕਈ ਸਾਧੂ ਸੰਤ ਪ੍ਰਸ਼ਾਦਾ ਛਕ ਕੇ ਜਾਂਦੇ ਹਨ, ਪਰ ਇਹ ਗੱਲ ਪਹਿਲਾਂ ਮੈਨੂੰ ਕਿਸੇ ਨੇ ਨਹੀਂ ਪੁੱਛੀ, ਸਗੋਂ ਲੰਗਰ ਛਕ ਕੇ ਮੈਨੂੰ ਅਸੀਸਾਂ ਹੀ ਦਿੰਦੇ ਹਨ ਅਤੇ ਨਾਲੇ ਆਖਦੇ ਹਨ, ਤੇਰੇ ਵਰਗਾ ਪੁੰਨੀ ਤੂੰ ਹੀ ਹੈ, ਹੋਰ ਕੋਈ ਨਹੀਂ। ਅੱਜ ਪਹਿਲਾ ਦਿਨ ਹੈ ਕਿ ਮੈਂ ਕੰਬਿਆ ਹਾਂ ਅਤੇ ਆਪਣਾ ਕੀਤਾ ਆਪ ਕਹਿ ਦਿੱਤਾ ਹੈ।
ਲਓ, ਹੁਣ ਤਾਂ ਭੋਜਨ ਪਾਓ। ਸਤਿਗੁਰੂ ਜੀ ਨੇ ਫਰਮਾਇਆ, ਜਦ ਭਾਈ ਤੇਰੀ ਕਮਾਈ ਤੂੰ ਆਪ ਹੀ ਮਾੜੀ ਦੱਸੀ ਹੈ, ਤਾਂ ਤੇਰਾ ਭੋਜਨ ਫਕੀਰਾਂ ਦੇ ਖਾਣ ਦੇ ਲਈ ਨਹੀਂ ਹੈ। ਭੂਮੀਏ ਨੇ ਕਿਹਾ, ਜਦ ਮੈਂ ਸਾਰਾ ਕੁਝ ਭਲੇ ਅਰਥ ਲਾਉਂਦਾ ਹਾਂ ਤਾਂ ਕਮਾਈ ਵਿੱਚ ਕੀ ਦੋਸ਼ ਹੈ? ਸਤਿਗੁਰੂ ਜੀ ਨੇ ਫਰਮਾਇਆ, ਜਿਨ੍ਹਾਂ ਨੂੰ ਤੂੰ ਮਾਰਦਾ ਹੈ, ਖੋਹੰਦਾ ਹੈ, ਉਹ ਰੋਂਦੇ ਹਨ, ਦੁਖੀ ਹੁੰਦੇ ਹਨ। ਦੱਸ, ਉਸ ਪਦਾਰਥ ਨਾਲ ਬੀਜੇ ਪੁੰਨ ਕਿਸ ਤਰ੍ਹਾਂ ਉੱਗ ਸਕਦੇ ਹਨ? ਸਾਬੁਤ ਦਾਣੇ ਬੀਜੇ ਤਾਂ ਉਗਦੇ ਹਨ, ਕਦੇ ਦਾਲ ਵੀ ਬੀਜੀ ਉੱਗੀ ਹੈ? ਜੀਉ ਬੀਜ ਪੱਤ ਲੈ ਗਏ, ਅਬ ਕਿਉ ਉਗਵੈ ਦਾਲ। ਭੂਮੀਆ ਸੋਚੀਂ ਪੈ ਗਿਆ, ਉਸ ਦੇ ਪਾਪ ਕੰਬੇ। ਉਸ ਦੁਆਰਾ ਜ਼ਖਮੀ ਕੀਤੇ ਹੋਏ ਲੁੱਟੇ ਖੋਹੇ ਲੋਕ ਤੜਫਦੇ, ਰੋਂਦੇ, ਬਦ ਅਸੀਸਾਂ ਦਿੰਦੇ ਉਸ ਦੀਆਂ ਅੱਖਾਂ ਅੱਗੇ ਆਏ। ਇੱਕ ਮੈਦਾਨ ਐਸੇ ਕਸ਼ਟ ਵਿੱਚ ਦੁਖੀਆਂ ਦਾ ਭਰਿਆ ਹੋਇਆ ਨਜ਼ਰ ਪੈ ਗਿਆ। ਭੂਮੀਆ ਫੇਰ ਕੰਬਿਆ। ਸਤਿਗੁਰੂ ਦੇ ਇਲਾਹੀ ਨੈਣ ਉਸ ਦੇ ਮੱਥੇ ਨੂੰ ਦੇਖ ਰਹੇ ਸਨ, ਪਰ ਭੂਮੀਆ ਦੇਖ ਰਿਹਾ ਸੀ ਤੜਫਦੀਆਂ ਵਲਕਣੀਆਂ ਅਤੇ ਉਸ ਨੂੰ ਮਿਲ ਰਹੀਆਂ ਬਦ ਅਸੀਸਾਂ ਨੂੰ। ਕੁਝ ਦੇਰ ਬਾਅਦ ਹਵਾ ਦੇ ਫੇਰ ਦੇ ਨਾਲ ਹੀ ਉਸ ਦੇ ਮਨ ਅੱਗੋਂ ਇਹ ਦਰਸ਼ਨ ਅਲੋਪ ਹੋ ਗਿਆ। ਸਤਿਗੁਰੂ ਦੇ ਚਰਨਾਂ ਵੱਲ ਉਸਨੇ ਤੱਕਿਆ ਅਤੇ ਕਹਿਣ ਲੱਗਾ, ਤੁਸੀਂ ਠੀਕ ਕਿਹਾ ਹੈ, ਪਰ ਹੁਣ ਤੁਸੀਂ ਭੋਜਨ ਪਾਓ ਤਾਂ ਜੋ ਮੇਰਾ ਭਲਾ ਹੋਵੇ। ਭਲੇ ਭਲੇ ਇੱਥੇ ਅੰਨ ਪਾ ਗਏ ਹਨ, ਉਹਨਾਂ ਦੀਆਂ ਅਸੀਸਾਂ ਦਾ ਪੁੰਨ ਫਲ ਵੀ ਤਾਂ ਮੈਨੂੰ ਮਿਲੇਗਾ। ਸਤਿਗੁਰੂ ਜੀ ਨੇ ਫਰਮਾਇਆ, ਭਾਈ ਇਹ ਕਿਰਤ ਛੱਡ ਦੇ, ਧਰਮ ਦੀ ਕਿਰਤ ਕਰ, ਤਾਂ ਹੀ ਤੇਰਾ ਭਲਾ ਹੋਵੇਗਾ। ਰੱਤ ਨਾਲ ਲਿਬੜਿਆ ਹੋਇਆ ਤਨ ਅਸੀਸਾਂ ਨਾਲ ਧਰਮ ਧਨ ਨਹੀਂ ਬਣ ਸਕਦਾ। ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨਾ ਜਾਏ। ਜੋ ਤੂੰ ਫੇੜੇ ਹਨ, ਫੇੜਿਆਂ ਦਾ ਦੁੱਖ ਤੂੰ ਹੀ ਸਹਿਣਾ ਹੈ। ਤੇਰੇ ਫੇੜਿਆਂ ਦਾ ਦੁੱਖ ਤੇਰੇ ਘਰੋਂ ਖਾਣ ਵਾਲਿਆਂ ਨੇ ਨਹੀਂ ਸਹਿਣਾ। ਜੇ ਤੂੰ ਕਿਸੇ ਦਿਨ ਰਾਜੇ ਦੇ ਢਾਹੇ ਚੜ੍ਹ ਗਿਆ ਤਾਂ ਸੂਲੀ ਕੌਣ ਚੜ੍ਹੇਗਾ, ਤੂੰ ਜਾਂ ਤੇਰੇ ਖਾਰ ਖਾ ਗਏ ਉਹ ਸਾਧੂ ਫਕੀਰ? ਇਸੇ ਤਰ੍ਹਾਂ ਵਿਚਾਰ ਲੈ ਕਿ ਧਰਮ ਜਿੱਥੇ ਤੁਲੇਗਾ ਤੂੰ ਹੀ ਮਰੇਗਾ। ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ। ਆਪਣੇ ਅੰਦਰ ਝਾਤੀ ਮਾਰ, ਪਾਪ ਕਰ ਕਰਕੇ ਤੇਰਾ ਮਨ ਕਠੋਰ ਹੋ ਗਿਆ ਹੈ। ਉੱਥੇ ਦਇਆ ਨਹੀਂ ਉਪਜਦੀ, ਪਰਮੇਸ਼ਵਰ ਦਾ ਭਉ ਨਹੀਂ ਪੈਂਦਾ। ਹਾਂ, ਤੇਰੀ ਨੀਅਤ ਵਿੱਚ ਜੋ ਨੇਕੀ ਦਾ ਕੁਝ ਮਾੜਾ ਮਾੜਾ ਖਿਆਲ ਰਿਹਾ ਹੈ, ਉਹ ਮਰਿਆ ਨਹੀਂ, ਉਸ ਦੇ ਸਦਕਾ ਅੱਜ ਤੂੰ ਸੱਚ ਬੋਲਿਆ ਹੈ। ਤੇਰੇ ਇਸੇ ਸੱਚ ਦੇ ਸਦਕੇ ਹੀ ਤੇਰੇ ਤੇ ਮਿਹਰ ਹੋ ਸਕਦੀ ਹੈ। ਪਰ ਤਾਂ ਜੇ ਤੂੰ ਅੱਗੇ ਤੋਂ ਇਹ ਕਿੱਤਾ ਛੱਡ ਦੇਵੇਂ ਅਤੇ ਧਰਮ ਕਿਰਤ ਕਰੇਂ, ਧਰਮ ਦੀ ਕਿਰਤ ਵਿੱਚੋਂ ਭਲੇ ਅਰਥ ਲਾਵੇਂ, ਤਾਂ ਤੇਰਾ ਦਿੱਤਾ ਥਾਂ ਪਵੇਗਾ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਭੂਮੀਆ ਸੋਚਣ ਲੱਗ ਪਿਆ, ਸਿਰ ਫੇਰਨ ਲੱਗ ਪਿਆ ਅਤੇ ਉਸੇ ਤਰ੍ਹਾਂ ਹੀ ਆਵਾਜ਼ ਆਵੇ ਅਤੇ ਬੰਦ ਹੋ ਜਾਵੇ। ਫਿਰ ਆਪਣੇ ਮੱਥੇ ਤੇ ਹੱਥ ਫੇਰ ਕੇ ਕਹਿਣ ਲੱਗਾ, ਚੋਰੀ ਕਰਨਾ ਮੇਰਾ ਪਿਤਾ ਪੁਰਖੀ ਕਿੱਤਾ ਹੈ, ਮੈਂ ਇਸ ਨੂੰ ਨਹੀਂ ਛੱਡ ਸਕਦਾ। ਤਾਂ ਗੁਰੂ ਜੀ ਨੇ ਫਰਮਾਇਆ, ਜੇ ਤੂੰ ਚੋਰੀ ਨਹੀਂ ਛੱਡਣਾ ਚਾਹੁੰਦਾ ਤਾਂ ਤੇਰੀ ਇੱਛਾ, ਪਰ ਤੂੰ ਮੇਰੇ ਤਿੰਨ ਵਚਨ ਜ਼ਰੂਰ ਮੰਨੀਂ। ਪਹਿਲਾ, ਗਰੀਬਾਂ ਨੂੰ ਕਦੇ ਨਾ ਲੁੱਟੀਂ। ਦੂਸਰਾ, ਹਮੇਸ਼ਾ ਸੱਚ ਬੋਲੀਂ ਅਤੇ ਤੀਸਰਾ, ਜਿਸ ਦਾ ਤੂੰ ਲੂਣ ਖਾਧਾ ਹੋਵੇ ਉਸ ਦਾ ਕਦੇ ਚੋਰੀ ਨਾ ਕਰੀਂ। ਭੂਮੀਏ ਨੇ ਗੁਰੂ ਜੀ ਨੂੰ ਵਚਨ ਦਿੱਤਾ।
ਅਤੇ ਆਪ ਜੰਗਲ ਵਿੱਚ ਜਾ ਕੇ ਉੱਥੋਂ ਬਾਲਣ ਦੇ ਲਾਇਕ ਲੱਕੜੀਆਂ ਦਾ ਗਠੜਾ ਲਿਆ ਕੇ ਬਾਜ਼ਾਰ ਵਿੱਚ ਵੇਚਿਆ। ਉਸ ਦੇ ਮਿਲੇ ਦਾਮ ਵੱਲੋਂ ਰਸਦ ਲਿਆ ਕੇ ਭੋਜਨ ਤਿਆਰ ਕਰਕੇ Guru Nanak Dev ji ਨੂੰ ਸੇਵਨ ਕਰਵਾਇਆ। Guru Nanak Dev Ji ਸੰਤੁਸ਼ਟ ਹੋਏ ਅਤੇ ਅਸ਼ੀਰਵਾਦ ਦਿੱਤਾ ਕਿ ਤੁਹਾਡਾ ਕਲਿਆਣ ਜ਼ਰੂਰ ਹੋਵੇਗਾ। Guru Nanak Dev Ji ਦੇ ਜਾਣ ਤੋਂ ਬਾਅਦ ਭੂਮੀਆਂ ਨੂੰ ਲੰਗਰ ਚਲਾਉਣ ਲਈ ਪੈਸਿਆਂ ਦੀ ਲੋੜ ਪਈ ਤਾਂ ਉਹ ਸੋਚਣ ਲੱਗਾ ਕਿ ਹੁਣ ਪੈਸਾ ਕਿੱਥੋਂ ਪ੍ਰਾਪਤ ਕੀਤਾ ਜਾਵੇ, ਗਰੀਬਾਂ ਦਾ ਸ਼ੋਸ਼ਣ ਤਾਂ ਕਰਨਾ ਨਹੀਂ ਹੈ। ਇਸ ਲਈ ਉਸਨੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਯੋਜਨਾ ਬਣਾਈ। ਇੱਕ ਰਾਤ ਰਾਜਕੁਮਾਰਾਂ ਵਰਗੀ ਵੇਸ਼ਭੂਸ਼ਾ ਧਾਰਨ ਕਰਕੇ ਸੁੰਦਰ ਘੋੜੇ ਤੇ ਸਵਾਰ ਹੋ ਕੇ ਉਹ ਮਹਿਲ ਵਿੱਚ ਪਹੁੰਚ ਗਿਆ। ਉੱਥੇ ਉਸ ਨੂੰ ਚੌਕੀਦਾਰ ਨੇ ਪੁੱਛਿਆ ਕਿ ਤੂੰ ਕੌਣ ਹੈ? ਇਸ ਲਲਕਾਰ ਨੂੰ ਸੁਣ ਕੇ ਭੂਮੀਆ ਨੇ ਸੋਚਿਆ, ਝੂਠ ਤਾਂ ਨਹੀਂ ਬੋਲਣਾ। ਉਸਨੇ ਤੁਰੰਤ ਜਵਾਬ ਦਿੱਤਾ, ਮੈਂ ਚੋਰ ਹਾਂ। ਉਸ ਦਾ ਇਹ ਉਲਟਾ ਜਵਾਬ ਸੁਣ ਕੇ ਚੌਕੀਦਾਰ ਭੈਭੀਤ ਹੋ ਗਿਆ ਅਤੇ ਸੋਚਿਆ ਕਿ ਕੋਈ ਮਾਨਯੋਗ ਵਿਅਕਤੀ ਹੋਵੇਗਾ ਅਤੇ ਉਸ ਦੀ ਰੁੱਖੀ ਭਾਸ਼ਾ ਵੱਲੋਂ ਨਾਰਾਜ਼ ਹੋ ਗਿਆ ਹੈ। ਇਸ ਲਈ ਚੌਕੀਦਾਰ ਨੇ ਕਿਹਾ, ਮਾਫ ਕਰੋ, ਤੁਸੀਂ ਅੰਦਰ ਜਾ ਸਕਦੇ ਹੋ। ਭੂਮੀਆ ਨੇ ਅੰਦਰ ਜਾ ਕੇ ਖਜ਼ਾਨੇ ਅਤੇ ਭੰਡਾਰੇ ਦੇ ਤਾਲੇ ਤੋੜ ਕੇ ਗਹਿਣਿਆਂ ਦੀ ਭਾਰੀ ਗਠਰੀ ਬੰਨ੍ਹੀ। ਜਦੋਂ ਚੱਲਣ ਲੱਗਾ ਤਾਂ ਮਨ ਵਿੱਚ ਆਇਆ, ਕੁਝ ਖਾ ਲਿਆ ਜਾਵੇ, ਅਤੇ ਜਦੋਂ ਉਸਨੇ ਰਸੋਈ ਘਰ ਵਿੱਚ ਧੁੰਦਲੇ ਪ੍ਰਕਾਸ਼ ਵਿੱਚ ਇਸ ਤਸਤਰੀ ਵਿੱਚ ਰੱਖੇ ਪਦਾਰਥ ਨੂੰ ਖਾਧਾ ਜੋ ਕਿ ਨਮਕੀਨ ਸੀ। ਜਿਵੇਂ ਹੀ ਉਸਨੇ ਪਦਾਰਥ ਸੇਵਨ ਕੀਤਾ, ਉਂਝ ਹੀ ਉੱਥੇ ਹੀ ਗੁਰਦੇਵ ਨੂੰ ਦਿੱਤੇ ਬਚਨ ਦੀ ਉਸਨੂੰ ਯਾਦ ਆ ਗਈ ਕਿ ਲੂਣ ਹਰਾਮੀ ਨਹੀਂ ਬਣਨਾ। ਬਸ ਫਿਰ ਕੀ ਸੀ, ਸਾਰੇ ਅਮੁੱਲ ਪਦਾਰਥ ਉੱਥੇ ਹੀ ਛੱਡ ਕੇ ਵਾਪਸ ਘਰ ਨੂੰ ਚਲਾ ਆਇਆ। ਦੂਜੇ ਦਿਨ ਜਦੋਂ ਸਵੇਰੇ ਰਾਜ ਕਰਮਚਾਰੀਆਂ ਨੇ ਚੋਰੀ ਦੀ ਸੂਚਨਾ ਦਿੱਤੀ ਤਾਂ ਰਾਜੇ ਨੇ ਜਾਂਚ ਕਰਵਾਈ, ਪਰ ਉੱਥੇ ਤਾਂ ਕੁਝ ਵੀ ਚੋਰੀ ਨਹੀਂ ਸੀ ਹੋਇਆ। ਰਾਜੇ ਨੂੰ ਹੈਰਾਨੀ ਹੋਈ ਕਿ ਕੌਣ ਵਿਅਕਤੀ ਹੋ ਸਕਦਾ ਹੈ ਜੋ ਅਜਿਹੀ ਜਗ੍ਹਾ ਚੋਰੀ ਕਰਨ ਦਾ ਦੁਰਸਾਹਸ ਕਰ ਸਕਦਾ ਹੋਵੇ, ਉਸ ਨੂੰ ਲੱਭਿਆ ਜਾਵੇ। ਸਿਪਾਹੀਆਂ ਨੇ ਸ਼ੱਕ ਦੇ ਆਧਾਰ ਤੇ ਕਈ ਨਿਰਦੋਸ਼ ਵਿਅਕਤੀਆਂ ਨੂੰ ਦੰਡ ਦਿੱਤਾ ਅਤੇ ਕੁੱਟਣਾ ਸ਼ੁਰੂ ਕਰ ਦਿੱਤਾ। ਕਈਆਂ ਨੂੰ ਤਸੀਹੇ ਦਿੱਤੇ ਗਏ। ਜਦੋਂ ਇਹ ਗੱਲ ਭੂਮੀਆ ਨੂੰ ਪਤਾ ਲੱਗੀ ਤਾਂ ਸਤਿਗੁਰੂ ਦਾ ਦੂਸਰਾ ਬਚਨ ਯਾਦ ਆ ਗਿਆ ਅਤੇ ਉਹ ਰਾਜਾ ਦੇ ਦਰਬਾਰ ਵਿੱਚ ਹਾਜ਼ਰ ਹੋਇਆ ਅਤੇ ਆਪਣਾ ਜੁਰਮ ਕਬੂਲ ਕੀਤਾ ਅਤੇ ਕਿਹਾ ਕਿ ਗਰੀਬ ਲੋਕਾਂ ਨੂੰ ਛੱਡ ਦਿੱਤਾ ਜਾਵੇ, ਚੋਰੀ ਮੈਂ ਕੀਤੀ ਹੈ। ਹੁਣ ਰਾਜੇ ਨੂੰ ਕਿਸ ਤਰ੍ਹਾਂ ਯਕੀਨ ਹੁੰਦਾ? ਉਸਨੇ ਆਪਣੀ ਸਾਰੀ ਘਟਨਾ ਰਾਜੇ ਨੂੰ ਦੱਸੀ, ਕਿਉਂਕਿ ਉਸ ਦਾ ਤੀਸਰਾ ਬਚਨ ਸੀ ਕਦੀ ਝੂਠ ਨਹੀਂ ਬੋਲਣਾ। ਰਾਜੇ ਨੂੰ ਬੜੀ ਹੈਰਾਨੀ ਹੋਈ ਕਿ ਕਿਸ ਤਰ੍ਹਾਂ ਨਾ ਚਾਹੁੰਦੇ ਹੋਏ ਵੀ ਸਤਿਗੁਰੂ ਨੇ ਆਪਣੇ ਮੁਰੀਦ ਨੂੰ ਬੁਰੇ ਕੰਮਾਂ ਵਿੱਚੋਂ ਕੱਢ ਦਿੱਤਾ। ਰਾਜੇ ਨੂੰ ਜਗਿਆਸਾ ਹੋ ਗਈ ਕਿ ਮੈਨੂੰ ਵੀ ਇਸ ਮੁਰਸ਼ਿਦ ਦੇ ਦਰਸ਼ਨ ਕਰਨੇ ਚਾਹੀਦੇ ਹਨ। ਉਸਨੇ ਭੂਮੀਆ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਉਸ ਨੂੰ ਛੱਡ ਦਿੱਤਾ। ਇਸੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਗੁਰੂ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੈ ਸਾਦ ਨਾ ਜਾਪੇ। ਸਤਿਗੁਰੂ ਦਾ ਸ਼ਬਦ ਬਹੁਤ ਮਿੱਠਾ ਹੈ, ਪਰ ਬਿਨਾਂ ਚੱਖੇ ਉਸ ਦਾ ਸਵਾਦ ਨਹੀਂ ਪਤਾ ਲੱਗੇਗਾ। ਉਸ ਦਾ ਸਵਾਦ ਲੈਣ ਵਾਸਤੇ ਉਸ ਦੇ ਹੁਕਮਾਂ ਤੇ ਤਾਂ ਚੱਲਣਾ ਹੀ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।